ਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹਿਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਹਨਸ਼ੀਲ ਸੰਤੰ ਸਮ ਮਿੱਤਰਸਯ ਦੁਰਜਨः, ਨਾਨਕ ਭੋਜਨ ਅਨੇਕ ਪ੍ਰਕਾਰੇਣ, ਨਿੰਦਕ ਆਵਦ ਹੋਏ ਉਪਤਿਸਟ ਤੇ। ਸਹਨਸ਼ੀਲ ਸੰਤੰ ਸਮ ਮਿੱਤਰਸਯ ਦੁਰਜਨः, ਨਾਨਕ ਭੋਜਨ ਅਨੇਕ ਪ੍ਰਕਾਰੇਣ, ਨਿੰਦਕ ਆਵਦ ਹੋਏ ਉਪਤਿਸਟ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਦੇ ਸਾਗਰ, ਦਇਆ ਦੇ ਸੋਮੇ, ਪਤਿਤ ਪਾਵਨ ਭਗਤ ਵਛਲ ਚਵਰ ਤਖਤ ਸਿੰਘਾਸਨ ਕੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਜੀ ਦੇ ਪ੍ਰਕਾਸ਼ ਮਾਨ ਦੀ ਸੇਵਾ, ਨਿਤ ਨੇਮ ਬਾਣੀਆਂ ਦੇ ਜਾਪ ਉਪਰੰਤ ਪਾਵਨ ਸ੍ਰੀ ਸੁਖਮਨੀ ਸਾਹਿਬ ਤੇ ਹਰੀ ਜਸ ਨੂੰ ਗਾਇਨ ਕੀਤਾ ਗਿਆ ਹੈ। ਵਡਭਾਗੀ ਜਨਾਂ ਨੇ ਹਾਜ਼ਰੀਆਂ ਭਰਦਿਆਂ ਹੋਇਆਂ ਲਾਹਾ ਪ੍ਰਾਪਤ ਕੀਤਾ ਹੈ। ਸੋ ਵਡਭਾਗੇ ਹੋ ਜੋ ਨਿਤਾ ਪ੍ਰਤੀ ਸ਼ਬਦ ਦੀ ਵਿਚਾਰ ਪ੍ਰਾਰੰਭ ਹੋਈ ਹੈ, ਸੋ ਸਰਵਣ ਕਰਕੇ ਜੀਵਨ ਦੀਆਂ ਘੜੀਆਂ ਨੂੰ ਸਫਲਿਆਂ ਕਰ ਰਹੇ ਹੋ। ਇਸ ਸਤ ਸੰਗਤ ਦੇ ਵਿੱਚੋਂ ਮਨੁੱਖ ਨੂੰ ਸੱਚ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਸੰਸਾਰ ਦੇ ਵਿੱਚ ਤੱਕੀਏ, ਹਰ ਪਾਸੇ ਝੂਠ ਹੀ ਝੂਠ, ਤੇ ਝੂਠ ਦੇ ਨਾਲ ਹੀ ਇੱਕ ਦੂਸਰੇ ਨੂੰ ਉਲਝਾਇਆ ਜਾ ਰਿਹਾ ਹੈ। ਇਹ ਸੰਗਤ ਐਸੀ ਹੈ ਜਿੱਥੇ ਮਨੁੱਖ ਝੂਠ ਨਹੀਂ ਬੋਲ ਸਕਦਾ, ਸੱਚ ਇੱਥੇ ਬੋਲਿਆ ਜਾਂਦਾ ਹੈ। ਤਾਂ ਕਰਕੇ ਖਾਲਸਾ ਜੀ ਕਈ ਵਾਰ ਮਨੁੱਖ ਸਤਿਗੁਰਾਂ ਜੀ ਦੇ ਬਚਨਾਂ ਦੇ ਵਿੱਚ ਪੂਰਾ ਨਹੀਂ ਹੁੰਦਾ, ਤੇ ਉਸ ਨੂੰ ਕਹੇ ਹੋਏ ਬੋਲਾਂ ਦਾ ਦੁੱਖ ਲੱਗਦਾ ਹੈ, ਉਹ ਚਾਹੇ ਕਥਾਵਾਚਕ ਹੋਵੇ, ਚਾਹੇ ਕੀਰਤਨੀਆ ਹੋਵੇ ਤੇ ਚਾਹੇ ਕੋਈ ਆਦਿਕ ਪ੍ਰਚਾਰਕ ਹੋਣ, ਕਿਉਂਕਿ ਝੂਠ ਸੁਣਨਾ, ਬੋਲਣਾ, ਇਸ ਦੇ ਵਿੱਚ ਮਨੁੱਖ ਨੇ ਆਪਣੀ ਬਿਰਤੀ ਨੂੰ ਜੋੜ ਲਿਆ। ਫਿਰ ਜਿਸ ਵੇਲੇ ਸੰਗਤ ਦੇ ਵਿੱਚ ਬੈਠਦਾ ਏ, ਸੱਚ ਸੁਣਨਾ ਚੰਗਾ ਨਹੀਂ ਲੱਗਦਾ, ਇਹਦੀ ਬਿਰਤੀ ਉਸ ਤਰ੍ਹਾਂ ਦੀ ਹੋ ਗਈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਤਿਗੁਰਾਂ ਜੀ ਨੇ ਉਚਾਰਨ ਕੀਤਾ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਕਿ ਜਦੋਂ ਸੱਚ ਬੋਲੇਗਾ, ਜਿਨ੍ਹਾਂ ਨੂੰ ਆਦਤ ਪਈ ਹੋਈ ਹੈ ਉਹਨਾਂ ਨੂੰ ਅੱਗ ਲੱਗ ਜਾਵੇਗੀ। ਇਹ ਸਤ ਸੰਗਤ ਹੈ ਜਿੱਥੇ ਸੱਚ ਦੀ ਪ੍ਰਾਪਤੀ ਹੁੰਦੀ ਤੇ ਸੱਚ ਸਰੂਪ ਦਾ ਗਿਆਨ ਹੁੰਦਾ ਹੈ। ਸੋ ਇਸ ਦੇ ਵਿੱਚੋਂ ਮਨੁੱਖ ਦਾ ਸੁਭਾਅ ਬਦਲਦਾ ਹੈ। ਕਈ ਵਾਰ ਖਾਲਸਾ ਜੀ ਅਪਰਾਧੀ ਵੱਡੇ ਤੋਂ ਵੱਡੇ ਇੱਥੇ ਆ ਜਾਂਦੇ ਸੰਗਤ ਦੇ ਵਿੱਚ, ਕਿੰਨੀਆਂ ਥਾਵਾਂ ਤੇ ਸੰਸਾਰ ਦੇ ਵਿੱਚ ਸਤ ਸੰਗਤ ਹੋ ਰਹੀ ਹੈ। ਵੱਡੇ ਤੋਂ ਵੱਡੇ ਅਪਰਾਧੀ ਵੀ ਸੰਗਤ ਦੇ ਵਿੱਚ ਆਣ ਕੇ ਬੈਠ ਜਾਵਣ ਤੇ ਰੋਜ਼ ਆਉਣ ਵਾਲੇ ਨੂੰ ਤੇ ਭਾਵੇਂ ਕਿਰਪਾ ਬਾਅਦ ਦੇ ਵਿੱਚ ਹੋਵੇ, ਪਰ ਜੋ ਅਪਰਾਧੀ ਹੁੰਦਾ ਉਸ 'ਤੇ ਛੇਤੀ ਅਸਰ ਹੋ ਜਾਂਦਾ। ਇਹ ਉਸ ਦਾ ਵੀ ਸੁਭਾਅ ਬਦਲ ਕੇ ਰੱਖ ਦਿੰਦੀ। ਇਸ ਕਰਕੇ ਸੰਗਤ ਸਭ ਤੋਂ ਸ੍ਰੇਸ਼ਟ ਹੈ। ਸਤ ਸੰਗਤ ਕੈਸੇ ਜਾਣੀਐ, ਜਿਥੈ ਏਕੋ ਨਾਮ ਵਖਾਣੀਐ। ਸੋ ਆਪ ਜੀ ਇਕੱਤਰ ਹੋ ਕੇ ਬੈਠੇ ਹੋ, ਮਨਾਂ ਬਿਰਤੀਆਂ ਨੂੰ ਇਕਾਗਰ ਕਰੀਏ। ਸ਼ਬਦ ਵਿਚਾਰ ਜੋ ਪਾਵਨ ਬਾਣੀ ਸਹਸਕ੍ਰਿਤੀ ਦੀ ਕਥਾ ਪ੍ਰਾਰੰਭ ਹੋਈ ਏ, ਸੋ ਉਸ ਨੂੰ ਸਰਵਣ ਕਰੀਏ। ਹਰੀ ਲਾਲ ਕ੍ਰਿਸ਼ਨ ਲਾਲ ਜੋ ਗੋਪਾਲ ਦੱਤ ਦੇ ਪੋਤਰੇ ਹਨ, ਗੁਰੂ ਅਰਜਨ ਦੇਵ ਜੀ ਦੇ ਕੋਲ ਆਏ, ਉਪਦੇਸ਼ ਦੀ ਜਾਚਨਾ ਕਰ ਰਹੇ ਹਨ ਕਿ ਸਤਿਗੁਰੂ ਜੀ ਸਾਨੂੰ ਉਪਦੇਸ਼ ਦੇਵੋ ਜਿਸ ਦੇ ਨਾਲ ਸਾਡੇ ਮਨ ਦੇ ਵਿੱਚ ਸ਼ਾਂਤੀ ਆ ਸਕੇ। ਸੋ ਇਹ ਉਪਦੇਸ਼ ਆਪ ਜੀ ਪਿੱਛੇ ਵੀ ਸਰਵਣ ਕਰਦੇ ਆ ਰਹੇ ਹੋ ਤੇ ਅੱਗੇ ਵੀ ਅਜੇ ਕੁਝ ਦਿਨ ਇਸ ਨੂੰ ਸਰਵਣ ਕਰੋਗੇ। ਕੀ ਗੁਰੂ ਅਰਜਨ ਦੇਵ ਜੀ ਉਪਦੇਸ਼ ਦਿੰਦੇ? ਇਸ ਉਪਦੇਸ਼ ਨੂੰ ਜੇ ਅਸਾਂ ਨੇ ਕਮਾ ਲਿਆ ਨਾ, ਦੁਨੀਆ ਦੀ ਮੋਹ ਮਾਇਆ ਸਾਡੇ ਨੇੜੇ ਨਹੀਂ ਆਵੇਗੀ, ਸਾਡੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਘਰ ਕਰ ਜਾਵੇਗਾ। ਇੱਥੇ ਖਾਲਸਾ ਜੀ ਮਨਾਂ ਬਿਰਤੀਆਂ ਨੂੰ ਇਕਾਗਰ ਕਰੀਏ, ਸ਼ਬਦ ਵਿਚਾਰ ਦੇ ਵਿੱਚ ਜੁੜਨਾ ਕਰੀਏ ਜੀ। ਗੱਜ ਵੱਜ ਕੇ ਆਖੋ ਜੀ,
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਸਤਿਨਾਮ ਸ੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਹਿਣਸ਼ੀਲ ਸੰਤੰ ਸਮ ਮਿੱਤਰਸਯ ਦੁਰਜਨः।
ਹੁਣ ਇੱਥੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ ਤੇ ਪੁੱਛਿਆ, ਸਤਿਗੁਰੂ ਜੀ, ਸ੍ਰੇਸ਼ਟ ਲਾਹਾ ਜੋ ਮਨੁੱਖ ਵਾਸਤੇ ਹੈ ਉਹ ਕਿਹੜਾ ਹੈ? ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਰਮਨੰ ਕੇਵਲੰ ਕੀਰਤਨੰ, ਕੇਵਲ ਉਹ ਪਰਮਾਤਮਾ ਦੇ ਜਸ ਦੇ ਵਿੱਚ ਆਪਣੀ ਬਿਰਤੀ ਨੂੰ ਲਾ ਲੈਣਾ, ਉਸ ਦੇ ਗੁਣਾਂ ਨੂੰ ਗਾਇਨ ਕਰਨਾ, ਇਹ ਮਨੁੱਖਾ ਦੇਹੀ ਦਾ ਸਭ ਤੋਂ ਸ੍ਰੇਸ਼ਟ ਲਾਹਾ ਹੈ। ਇਹ ਜੋ ਪਰਮਾਤਮਾ ਦਾ ਨਾਮ ਹੈ ਅੰਮ੍ਰਿਤ ਰੂਪ ਹੈ ਤੇ ਇਸ ਨੂੰ ਸੰਤ ਰੂਪ ਪੀਂਦੇ ਹਨ, ਰੱਜਦੇ ਨਹੀਂ, ਉਹ ਤ੍ਰਿਪਤ ਨਹੀਂ ਹੁੰਦੇ। ਇਹਨਾਂ ਪੁੱਛਿਆ, ਸਤਿਗੁਰੂ ਜੀ, ਸੰਤ ਕਿਹੋ ਜਿਹਾ ਹੁੰਦਾ ਏ? ਜੇ ਸੰਤ ਦੀ ਪਹਿਚਾਨ ਕਰਨੀ ਹੋਵੇ ਉਹ ਕਿਹੋ ਜਿਹਾ ਹੁੰਦਾ ਏ? ਹੁਣ ਖਾਲਸਾ ਜੀ ਇਹ ਵੇਖ ਲਿਆ ਜੇ, ਥਾਵਾਂ ਥਾਵਾਂ ਤੇ ਖਾਲਸਾ ਜੀ ਉਹ ਮੇਰੇ ਵਰਗੇ ਸੰਤ ਬਣੇ ਫਿਰਦੇ ਨੇ। ਸੰਤ ਬਣਨਾ ਬੜਾ ਔਖਾ, ਇਹਦੇ ਗੁਣਾਂ ਨੂੰ ਤੇ ਸੰਤ ਅਖਵਾਉਣ ਦੇ ਵਿੱਚ ਵੱਖਰਾ ਵਿਸ਼ਾ ਹੈ ਤੇ ਸੰਤ ਬਣਨ ਦੇ ਵਿੱਚ ਵੱਖਰਾ। ਕਥਨੀ ਤੇ ਕਰਨੀ ਦੇ ਜਿਤਨਾ ਸਮਾਂ ਪੂਰਾ ਨਹੀਂ ਕੋਈ ਵੀ ਹੁੰਦਾ, ਸੰਤ ਅਖਵਾਉਣਾ ਤੇ ਬਣਨਾ ਇਸ ਦੇ ਵਿੱਚ ਬਹੁਤ ਅੰਤਰ ਹੈ। ਸਤਿਗੁਰੂ ਜੀ ਆਖਦੇ ਕਿ ਸੰਤ ਕਿਹੋ ਜਿਹਾ ਹੁੰਦਾ ਹੈ, ਅਸੀਂ ਤੁਹਾਨੂੰ ਦੱਸਦੇ ਹਾਂ। ਇਹਨਾਂ ਪੁੱਛਿਆ ਕਿ ਜੇਕਰ ਸੰਤ ਸਾਨੂੰ ਲੱਭਣਾ ਹੋਵੇ ਤੇ ਸੰਤ ਦੇ ਕੋਲੋਂ ਕੁਝ ਪ੍ਰਾਪਤ ਕਰਨਾ ਹੋਵੇ ਤੇ ਕਿਹੋ ਜਿਹਾ ਸੰਤ ਹੁੰਦਾ ਹੈ, ਉਹਦੇ ਗੁਣਾਂ ਦੇ ਬਾਰੇ ਸਤਿਗੁਰੂ ਜੀ ਸਾਨੂੰ ਦੱਸਣਾ ਕਰੋ। ਗੁਰੂ ਅਰਜਨ ਦੇਵ ਜੀ ਨੇ ਫਿਰ ਇਹ ਸ਼ਬਦ ਉਚਾਰਨ ਕੀਤਾ, ਸੰਤਾਂ ਦੇ ਬਾਰੇ ਦੱਸਿਆ ਕਿ ਸੰਤ ਕਿਹੋ ਜਿਹਾ ਹੁੰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਆਖਦੇ, ਸਹਿਨਸ਼ੀਲ ਸੰਤੰ। ਸਭ ਤੋਂ ਪਹਿਲਾ ਗੁਣ ਸੰਤ ਦੇ ਵਿੱਚ ਹੁੰਦਾ ਸਹਿਣਸ਼ੀਲਤਾ।
ਕਿ ਕਿਸੇ ਦੇ ਕਹੇ ਹੋਏ ਕੌੜੇ ਬੋਲਾਂ ਨੂੰ ਸਹਾਰ ਜਾਣਾ, ਉਹਦਾ ਅੱਗੋਂ ਜਵਾਬ ਨਾ ਦੇਣਾ। ਨਿੰਦਕਾਂ ਦਾ ਕੰਮ ਹੁੰਦਾ ਉਹਨਾਂ ਆਪਣਾ ਕਰਨਾ ਹੈ, ਸੰਤਾਂ ਦਾ ਕੰਮ ਹੁੰਦਾ ਅੱਗੋਂ ਬੋਲਦੇ ਨਹੀਂ, ਚੁੱਪ ਕਰ ਜਾਂਦੇ। ਕਹੇ ਹੋਏ ਕਿਸੇ ਦੇ ਕੌੜੇ ਬੋਲਾਂ ਨੂੰ ਤੇ ਮਨ ਦੇ ਵਿੱਚ ਸਹਾਰ ਜਾਣਾ, ਉੱਥੇ ਹੀ ਪੀ ਜਾਣਾ, ਪਹਿਲਾ ਗੁਣ। ਦੂਸਰਾ ਸਤਿਗੁਰੂ ਜੀ ਆਖਦੇ ਸੀਲ ਉਹ ਮਿੱਠੇ ਸੁਭਾਅ ਦਾ ਹੁੰਦਾ ਹੈ, ਕੌੜਾ ਨਹੀਂ ਹੋਵੇਗਾ, ਬਹੁਤ ਨਰਮ ਤੇ ਮਿੱਠੇ ਸੁਭਾਅ ਦਾ ਹੋਵੇਗਾ ਤੇ ਮਿਠਾਸ ਹੀ ਵੰਡੇਗਾ। ਤੇ ਅੱਗੇ ਸਤਿਗੁਰੂ ਜੀ ਤੀਸਰਾ ਆਖਦਾ ਆਖਦੇ ਸਮ ਮਿੱਤਰਸ ਦੁਰਜਨ ਹੈ। ਤੀਸਰਾ ਗੁਣ ਸੰਤ ਦੇ ਵਿੱਚ ਇਹ ਹੈ ਕਿ ਉਹ ਮਿੱਤਰ ਤੇ ਦੁਸ਼ਮਣ ਨੂੰ ਇੱਕ ਸਮਾਨ ਸਮਝਦਾ ਹੈ। ਉਹ ਇਹ ਅੰਤਰ ਨਹੀਂ ਵੇਖਦਾ ਕਿ ਮਿੱਤਰ ਮੇਰਾ ਹੈ ਤੇ ਦੁਸ਼ਮਣ ਵੱਖਰਾ ਹੈ, ਨਹੀਂ, ਉਹ ਇੱਕ ਸਮਾਨ ਸਮਝਦਾ ਹੈ। ਦੁਸ਼ਮਣ ਵੀ ਆ ਜਾਵੇ ਤਾਂ ਵੀ ਉਤਨਾ ਪ੍ਰੇਮ, ਦੋਸਤ ਆ ਜਾਵਣ, ਮਿੱਤਰ ਆ ਜਾਵਣ ਤਾਂ ਵੀ ਉਤਨਾ ਪ੍ਰੇਮ। ਇਹ ਖਾਲਸਾ ਜੀ ਸੰਤ ਦੇ ਵਿੱਚ ਤਿੰਨ ਗੁਣ ਦੱਸੇ ਸਤਿਗੁਰਾਂ ਨੇ। ਪਹਿਲਾ ਸਹਿਣਸ਼ੀਲਤਾ, ਕਹੇ ਹੋਏ ਕੌੜੇ ਬੋਲਾਂ ਨੂੰ ਸਹਾਰ ਜਾਣਾ। ਦੂਸਰਾ ਇਹ ਮਿੱਠਾ ਸੁਭਾਅ, ਨਰਮ ਨਰਮ ਸੁਭਾਅ, ਤੇ ਤੀਸਰਾ ਦੁਸ਼ਮਣ ਤੇ ਮਿੱਤਰ ਨੂੰ ਇੱਕ ਸਮਾਨ ਸਮਝਣਾ। ਇੱਕ ਥਾਂ ਤੇ ਸਾਧੂ ਸੰਤ ਬੈਠਾ ਸੀ, ਬੰਦਗੀ ਕਰ ਰਿਹਾ ਸੀ। ਸ਼ਾਹੂਕਾਰ ਆਇਆ, ਵੇਖਿਆ ਕਿ ਸੰਤ ਬੈਠੇ ਬੰਦਗੀ ਕਰ ਰਹੇ ਨੇ, ਇਹਨਾਂ ਦੇ ਅੱਗੇ ਕੁਝ ਰੱਖ ਦਈਏ ਧਨ ਦੌਲਤ, ਇਹਦੇ ਨਾਲ ਕੁਝ ਭੋਜਨ ਛਕ ਲਿਆ ਕਰਨਗੇ, ਕੁਝ ਮਹੀਨੇ ਇਹਨਾਂ ਦੇ ਲੰਘ ਜਾਵਣਗੇ। ਉਹਨੇ ਕੀ ਕੀਤਾ, ਬੰਦਗੀ ਕਰਦਿਆਂ ਅੱਗੇ ਝੋਲੀ ਦੇ ਵਿੱਚ ਨਾ ਉਸਨੇ ਹੀਰੇ ਉਹ ਸੋਨਾ ਰੱਖ ਦਿੱਤਾ ਕਿ ਇਹਨਾਂ ਦੇ ਕੁਝ ਦਿਨ ਲੰਘ ਜਾਵਣਗੇ। ਉਹ ਸ਼ਾਹੂਕਾਰ ਅੱਗੇ ਚਲਿਆ ਗਿਆ। ਹੁਣ ਪਿੱਛੇ ਇੱਕ ਚੋਰ ਆ ਗਿਆ। ਉਹ ਆਖਦਾ ਏ, ਵੇਖਿਆ ਕਿ ਇਹ ਝੋਲੀ ਦੇ ਵਿੱਚ ਸੋਨਾ ਵਾਹਵਾ ਪਿਆ। ਉਹਨੇ ਕੀ ਕੀਤਾ, ਹੁਣ ਸਿਰ ਨਵਾਇਆ ਤੇ ਸਿਰ ਨਵਾਇਆ ਤੇ ਝੋਲੀ ਦੇ ਵਿੱਚ ਸੋਨਾ ਲੱਭਾ ਹੀ ਨਹੀਂ, ਲੈ ਕੇ ਗਾਂਹ ਗਿਆ। ਹੁਣ ਇੱਥੇ ਸ਼ਾਹੂਕਾਰ ਇੱਕ ਹੈ ਕਿ ਉਸਨੇ ਸਿਰ ਉਸਨੇ ਵੀ ਨਵਾਇਆ ਏ, ਪਰ ਉਸ ਦੀ ਬਿਰਤੀ ਇਹ ਸੀ ਕਿ ਉਹ ਬਿਰਤੀ ਵੱਖਰੀ ਹੈ, ਪ੍ਰੇਮ ਵਾਲੀ। ਸੀਸ ਉਸ ਨੇ ਵੀ ਨਵਾਇਆ ਏ ਤੇ ਝੋਲੀ ਦੇ ਵਿੱਚ ਕੁਝ ਪਾ ਕੇ ਗਿਆ ਏ।
ਇੱਕ ਆਇਆ ਪਿੱਛੇ ਚੋਰ ਸਿਰ, ਉਸ ਨੇ ਵੀ ਨਵਾਇਆ ਏ, ਪਰ ਸਾਰਾ ਕੁਝ ਚੁੱਕ ਕੇ ਲੈ ਗਿਆ। ਪਰ ਸੰਤਾਂ ਨੂੰ ਪਤਾ ਸਭ ਕੁਝ ਸੀ ਕਿ ਸ਼ਾਹੂਕਾਰ ਰੱਖ ਕੇ ਗਿਆ ਏ, ਇਹ ਚੋਰ ਆਇਆ ਏ ਤੇ ਚੁੱਕ ਕੇ ਲੈ ਗਿਆ ਏ। ਸ਼ਾਹੂਕਾਰ ਜਿਸ ਸਮੇਂ ਰੱਖ ਕੇ ਗਿਆ ਉਸ ਸਮੇਂ ਕੋਈ ਸੁੱਖ ਪ੍ਰਾਪਤ ਨਹੀਂ ਹੋਇਆ ਸੰਤਾਂ ਨੂੰ ਕਿ ਸੋਨਾ ਆ ਗਿਆ ਏ ਕਿ ਮੈਂ ਖੁਸ਼ੀ ਹੋਈ, ਨਹੀਂ ਹੋਈ। ਕਿਉਂਕਿ ਜਿਹੜੇ ਸੰਤ ਹੁੰਦੇ ਸੋਨੇ ਤੇ ਮਿੱਟੀ ਨੂੰ ਇੱਕ ਸਮਾਨ ਸਮਝਦੇ, ਇਹਨਾਂ ਦੇ ਵਾਸਤੇ ਕੋਈ ਸੋਨਾ ਨਹੀਂ ਤੇ ਕੋਈ ਮਿੱਟੀ, ਇੱਕ ਬਰਾਬਰ ਹੈ। ਤੇ ਜਦੋਂ ਉਹ ਚੋਰ ਆਇਆ ਚੁੱਕ ਕੇ ਲੈ ਗਿਆ ਤੇ ਕੋਈ ਦੁੱਖ ਨਹੀਂ, ਇੱਕ ਸਮਾਨ ਇਹ ਰਹਿੰਦੇ ਹਨ। ਸੋ ਇੱਥੇ ਸਤਿਗੁਰੂ ਜੀ ਆਖਦੇ ਕਿ ਸੰਤ ਦਾ ਸੁਭਾਅ ਹੁੰਦਾ ਹੈ ਦੁਸ਼ਮਣ ਤੇ ਮਿੱਤਰ ਨੂੰ ਇੱਕ ਸਮਾਨ ਸਮਝਣਾ।
ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸਟ ਤੇ।
ਇੱਥੇ ਜਦੋਂ ਸ਼ਾਹੂਕਾਰ ਆਇਆ, ਅਨੇਕਾਂ ਤਰ੍ਹਾਂ ਦੇ ਭੋਜਨ ਵੀ ਲੈ ਕੇ ਆਇਆ, ਮਾਇਆ ਵੀ ਸੋਨਾ ਵੀ ਅੱਗੇ ਰੱਖਿਆ ਹੈ, ਤੇ ਨਿੰਦਕ ਆਵਦ ਹੋਏ। ਹੁਣ ਆਵਦ ਹੁੰਦਾ ਸ਼ਸਤਰ, ਜਿਹੜਾ ਨਿੰਦਕ ਹੋਵੇ ਤਾਂ ਉਹ ਸ਼ਸਤਰ ਲੈ ਕੇ ਵੀ ਅੱਗੇ ਖੜਾ ਹੋਵੇ, ਇੱਕ ਪਾਸੇ ਸ਼ਾਹੂਕਾਰ ਦੇ ਕੇ ਗਿਆ ਹੋਵੇ ਤੇ ਦੂਸਰੇ ਪਾਸੇ ਨਿੰਦਕ ਹੈ, ਉਹ ਸ਼ਸਤਰ ਲੈ ਕੇ ਤੇ ਸੰਤ ਦੇ ਉੱਤੇ ਰੱਖ ਕੇ ਕਵੇ ਕਿ ਜੇ ਹੈ ਆ ਸਭ ਕੁਝ ਮੈਨੂੰ ਦੇ, ਨਹੀਂ ਤੇ ਤੇਰਾ ਮੈਂ ਗਲ ਵੱਢ ਦੇਣਾ। ਨੇੜੇ ਹੋ ਕੇ ਉਹ ਖੜਾ ਹੋਵੇ ਉੱਪਰ ਤੇ ਸੁੱਟਦੇ ਤੇ ਫਿਰ ਵੀ ਸੰਤ ਕੁਝ ਨਹੀਂ ਕਹਿੰਦੇ। ਇਹਨਾਂ ਦਾ ਸੁਭਾਅ ਹੁੰਦਾ ਇਹ ਖਾਲਸਾ ਜੀ, ਇਹਨਾਂ ਦਾ ਸੁਭਾਅ ਹੈ। ਗੁਰੂ ਅਰਜਨ ਦੇਵ ਜੀ ਆਖਦੇ ਚਾਹੇ ਕੋਈ ਸ਼ਸਤਰ ਲੈ ਕੇ ਇਹਨਾਂ ਦੇ ਉੱਤੇ ਖੜਾ ਹੋਵੇ, ਇਹਨਾਂ ਨੂੰ ਫਿਰ ਕੋਈ ਪਰਵਾਹ ਨਹੀਂ, ਤੇ ਜੇ ਕੋਈ ਇਹਨਾਂ ਦੇ ਅੱਗੇ ਝੋਲੀ ਦੇ ਵਿੱਚ ਕੁਝ ਰੱਖੀ ਜਾਵੇ, ਇਹਨਾਂ ਨੂੰ ਫਿਰ ਵੀ ਕੋਈ ਪਰਵਾਹ ਨਹੀਂ। ਇਹ ਰੱਬੀ ਰੂਹਾਂ ਹੁੰਦੀਆਂ, ਇਹ ਪਰਮੇਸ਼ਰ ਦੇ ਰੰਗ ਦੇ ਵਿੱਚ ਰੱਤੇ ਹੁੰਦੇ ਹਨ।
ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ ਹੈ।
ਹਰੀ ਲਾਲ ਕ੍ਰਿਸ਼ਨ ਲਾਲ ਨੇ ਪੁੱਛਿਆ, ਸਤਿਗੁਰੂ ਜੀ ਜੇ ਇਤਨੀ ਬੰਦਗੀ ਹੋਵੇ, ਇਹੋ ਜਿਹਾ ਮਨੁੱਖ ਦਾ ਸੁਭਾਅ ਹੋਵੇ, ਬਣ ਜਾਵੇ, ਤੇ ਫਿਰ ਪ੍ਰਾਪਤ ਕੀ ਹੁੰਦਾ, ਅੱਗੇ ਕੀ ਹੋਵੇਗਾ, ਉਹ ਵੀ ਦੱਸ ਦਿਓ। ਸਤਿਗੁਰੂ ਜੀ ਆਖਦੇ ਫਿਰ ਤਿਰਸਕਾਰ ਨਹਿ ਭਵੰਤ। ਜਦੋਂ ਸੰਤ ਬ੍ਰਹਮ ਲੋਕ ਦੇ ਵਿੱਚ ਜਾਂਦੇ ਹਨ, ਇਹਨਾਂ ਦਾ ਫਿਰ ਤਿਰਸਕਾਰ ਨਿਰਾਦਰ ਨਹੀਂ ਹੁੰਦਾ। ਅੱਗੇ ਨਹਿ ਭਵਨ ਇਹ ਭਵੰਤ ਮਾਨ ਭੰਗਣ ਹੈ। ਇਹ ਸਵਰਗ ਦੇ ਵਿੱਚ ਵੀ ਚਲੇ ਜਾਣ, ਸਰੀਰ ਨੂੰ ਛੱਡ ਕੇ ਇਹਨਾਂ ਦਾ ਮਾਣ ਭੰਗ ਨਹੀਂ ਹੁੰਦਾ। ਆਦਰ ਮਾਣ ਸਤਿਕਾਰ ਜੋ ਦੁਨੀਆ ਦੇ ਵਿੱਚ ਬਣਿਆ ਹੁੰਦਾ, ਇਹਨਾਂ ਦਾ ਉੱਤੇ ਦਰਗਾਹ ਦੇ ਵਿੱਚ ਵੀ ਹੁੰਦਾ ਹੈ।
ਇਹ ਨਹੀਂ ਹੈ ਕਿ ਜਿਤਨਾ ਸਮਾਂ ਸਵਾਸ ਚੱਲਦੇ ਉਤਨਾ ਸਮਾਂ ਹੀ ਆਦਰ ਮਾਣ ਰਵੇਗਾ। ਇਹ ਜਿਸ ਵੇਲੇ ਸਰੀਰ ਨੂੰ ਛੱਡ ਕੇ ਸੱਚਖੰਡ ਦੇ ਵਿੱਚ ਵੀ ਚਲੇ ਜਾਵਣ, ਸਵਰਗ ਦੇ ਵਿੱਚ, ਉੱਥੇ ਵੀ ਇਹਨਾਂ ਦਾ ਮਾਣ ਸਤਿਕਾਰ ਉਸੇ ਤਰ੍ਹਾਂ ਬਰਕਰਾਰ ਰਹਿੰਦਾ। ਧਰਮ ਰਾਜਾ ਬਾਣੀ ਦੇ ਵਿੱਚ ਦੀ ਜੋ ਲਿਖਿਆ ਮੈਂ ਆਪ ਜੀ ਦੇ ਸਨਮੁਖ ਰੱਖਾਂ। ਜਦੋਂ ਕੋਈ ਬੰਦਗੀ ਵਾਲੀ ਰੂਹ ਆਪਣੇ ਸਰੀਰ ਨੂੰ ਛੱਡ ਕੇ ਜਾਂਦੀ ਏ, ਧਰਮ ਰਾਜਾ ਚਰਨਾਂ ਦੇ ਵਿੱਚ ਉਸ ਦੇ ਨਮਸਕਾਰ ਕਰਦਾ ਹੈ, ਉਸ ਦਾ ਮਾਣ ਕਰਦਾ ਹੈ, ਸਤਿਕਾਰ ਕਰਦਾ ਹੈ, ਆਦਰ ਦਿੰਦਾ ਹੈ। ਤੇ ਜਦੋਂ ਕੋਈ ਮਨਮੁਖ ਰੂਹ ਜਾਂਦੀ ਏ ਤੇ ਉਸ ਦਾ ਤੇ ਲੇਖਾ ਉਸਨੇ ਕਰਨਾ ਹੀ ਕਰਨਾ ਹੈ। ਹੁਣ ਵੇਖੋ ਖਾਲਸਾ ਜੀ, ਥੋੜ੍ਹਾ ਜਿਹਾ ਮੈਂ ਮਨਮੁਖਾਂ ਵਾਲੀ ਦਸ਼ਾ ਲੈਣ ਲੱਗਾ ਕਿਉਂਕਿ ਇਸ ਦੇ ਵਿੱਚ ਫਿਰ ਸੌਖੀ ਸਮਝ ਪੈ ਜਾਵੇਗੀ। ਜਦੋਂ ਮਨਮੁਖ ਜਾਂਦਾ ਏ ਧਰਮਰਾਜ ਦੇ ਕੋਲ ਤੇ ਬੜੇ ਕਰੜੇ ਸੁਭਾਅ ਦਾ ਏ। ਬਾਣੀ ਦੇ ਵਿੱਚ ਆਉਂਦਾ ਧਰਮ ਇਹ ਕਰ ਰੋ ਧਰਮ ਰਾਇਆ। ਹੁਣ ਇੱਥੇ ਖਾਲਸਾ ਜੀ ਬੜੇ ਕਰੜੇ ਸੁਭਾਅ ਦਾ ਦੱਸਿਆ, ਬਹੁਤ ਸਖਤ ਸੁਭਾਅ ਦਾ ਹੈ, ਉਹ ਕਿਸੇ ਦਾ ਨਹੀਂ। ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ, ਦੂਜਾ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਹੁਣ ਉਹਨੂੰ ਹੁਕਮ ਹੋਇਆ ਕਿ ਜੋ ਵੀ ਤੇਰੇ ਮਨ ਦੇ ਵਿੱਚ ਆਉਂਦਾ ਤੂੰ ਉਵੇਂ ਦੀ ਸਜ਼ਾ ਸੁਣਾ, ਜਿਹੜੇ ਕਰਮ ਮਾੜੇ ਕਰਕੇ ਆਏ, ਜੋ ਵੀ ਤੂੰ ਦੇ ਸਜ਼ਾ ਦੇਣੀ ਤਾਂ ਉਹਨਾਂ ਦੇ। ਹੁਣ ਇੰਨੇ ਕਰੜੇ ਸੁਭਾਅ ਦਾ, ਸਖਤ ਸੁਭਾਅ ਦਾ ਧਰਮ ਰਾਜਾ, ਜਦੋਂ ਕੋਈ ਬੰਦਗੀ ਵਾਲੀ ਰੂਹ ਜਾਂਦੀ ਏ, ਸੰਤ ਜਾਂਦੇ ਹਨ, ਸਰੀਰ ਨੂੰ ਛੱਡ ਕੇ ਚਰਨਾਂ ਦੇ ਵਿੱਚ ਡਿੱਗ ਪੈਂਦੇ। ਆਖਦਾ ਏ ਕਿ ਤੁਸਾਂ ਨੇ ਮਾਣ ਸੰਸਾਰ ਦੇ ਵਿੱਚ ਵੀ ਪ੍ਰਾਪਤ ਕੀਤਾ ਏ ਤੇ ਮਾਣ ਤੁਹਾਨੂੰ ਇਸ ਦਰਗਾਹ ਦੇ ਵਿੱਚ ਵੀ ਹੁਣ ਪ੍ਰਾਪਤ ਹੋਵੇਗਾ, ਕਿਉਂਕਿ ਤੁਸਾਂ ਨੇ ਜੀਵਨ ਦੇ ਅਸਲੀ ਮੂਲ ਨੂੰ ਸਮਝ ਲਿਆ, ਅਸਲੀ ਇਸ ਦੇ ਤੱਤ ਨੂੰ ਸਮਝ ਲਿਆ ਏ ਕਿ ਅਸਲ ਜੀਵਨ ਦਾ ਮਨੋਰਥ ਕੀ ਹੈ। ਸੰਸਾਰ ਦੇ ਵਿੱਚ ਵੱਖੋ ਵੱਖਰੇ ਖਾਲਸਾ ਜੀ ਭਰਮਾਂ ਦੇ ਵਿੱਚ ਦੁਨੀਆ ਫਸ ਗਈ। ਕੋਈ ਮੋਹ ਦੇ ਵਿੱਚ ਫਸ ਗਿਆ, ਕੋਈ ਲੋਭ ਦੇ ਵਿੱਚ ਫਸ ਗਿਆ, ਕੋਈ ਹੰਕਾਰ ਦੇ ਵਿੱਚ ਫਸ ਗਿਆ, ਕੋਈ ਇਸ ਤਰ੍ਹਾਂ ਆਦਿਕ ਵੱਖੋ ਵੱਖਰੇ ਢੰਗ ਤਰੀਕਿਆਂ ਦੇ ਵਿੱਚ ਮਨੁੱਖ ਦੀ ਬਿਰਤੀ ਉਖੜ ਗਈ। ਪਰ ਜੋ ਬੰਦਗੀ ਵਾਲੀਆਂ ਰੂਹਾਂ ਏ ਉਹ ਇਹਨਾਂ ਭਰਮਾਂ ਦੇ ਵਿੱਚ ਨਹੀਂ ਪੈਂਦੀਆਂ, ਭਟਕਦੀਆਂ ਨਹੀਂ ਹੈ। ਭਰਮਾਂ ਦੇ ਵਿੱਚ ਉਹਨਾਂ ਦਾ ਆਉਣਾ ਹੁੰਦਾ ਹੀ ਨਹੀਂ, ਕਿਉਂਕਿ ਉਹਨਾਂ ਨੇ ਇੱਕ ਰਸਤੇ ਨੂੰ ਪਕੜ ਲਿਆ ਹੁੰਦਾ, ਉਸੇ 'ਤੇ ਹੀ ਪਾਂਧੀ ਹੁੰਦੇ ਤੇ ਉਸੇ ਰਸਤੇ ਦੇ ਉੱਤੇ ਚੱਲਦੇ। ਕਿਸ ਰਸਤੇ 'ਤੇ? ਪਰਮੇਸ਼ਰ ਦੇ ਮਾਰਗ 'ਤੇ। ਸੰਤ ਕਾ ਮਾਰਗ ਕੀ ਹੈ? ਸੰਤਾਂ ਦਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ। ਹੁਣ ਇੱਥੇ ਖਾਲਸਾ ਜੀ ਇਹਨਾਂ ਸੰਤਾਂ ਦਾ ਮਾਰਗ ਧਰਮ ਵਾਲਾ ਹੁੰਦਾ ਏ, ਪਰ ਜਿਹੜਾ ਇਹਨਾਂ ਦੀ ਸੰਗਤ ਕਰਦਾ ਏ ਉਹ ਵੀ ਧਰਮ ਦੇ ਰਸਤੇ 'ਤੇ ਤੁਰ ਪੈਂਦਾ ਏ, ਪਰ ਉਹ ਇਹਨਾਂ ਦੀ ਸੰਗਤ ਉਹ ਕਰੇਗਾ ਜੋ ਖਾਲਸਾ ਜੀ ਮਨ ਕਰਕੇ ਪਰਮੇਸ਼ਰ ਦੇ ਨਾਲ ਜੁੜਿਆ, ਜਿਨ੍ਹਾਂ ਦੇ ਵੱਡੇ ਭਾਗ ਕੋ ਵੱਡ ਭਾਗੀ ਪਾਏ। ਖਾਲਸਾ ਜੀ ਵੱਡਿਆਂ ਭਾਗਾਂ ਵਾਲਿਆਂ ਨੂੰ ਸੰਗਤ ਪ੍ਰਾਪਤ ਹੁੰਦੀ ਹੈ।
ਇਹ ਖਾਲਸਾ ਜੀ ਨਹੀਂ, ਜੇ ਕਿਤੇ ਸੰਤ ਦੇ ਕੋਲ ਜਾਓਗੇ, ਸਭ ਤੋਂ ਪਹਿਲੀ ਗੱਲ ਇਹ ਕਿ ਤੁਹਾਡੇ ਮਨ ਨੂੰ ਸ਼ਾਂਤੀ ਬੜੀ ਹੋਣੀ, ਮਨ ਦੇ ਵਿੱਚ ਨਾਮ ਜਪਣ ਦਾ ਜੋ ਉਤਸ਼ਾਹ ਹੈ ਉਹ ਆਵੇਗਾ, ਉਵੇਂ ਨਹੀਂ ਆਵੇਗਾ। ਜੇ ਤੁਸੀਂ ਮਨਮੁਖ ਦੇ ਕੋਲ ਬਵੋਗੇ ਕਿੱਥੇ ਉਤਸ਼ਾਹ ਆਵੇਗਾ, ਉਹ ਤੇ ਵਿਕਾਰਾਂ ਦਾ ਆਉਣਾ ਹੈ। ਇਹ ਖਾਲਸਾ ਜੀ ਕਿਤੇ ਜਾਵੋਗੇ ਨਾ ਸੰਤ ਦੇ ਕੋਲ, ਖਾਲਸਾ ਜੀ ਕਿਤੇ ਪੰਦਰਾਂ ਵੀਹ ਮਿੰਟ ਕੋਲ ਬੈਠ ਕੇ ਵੇਖਿਓ। ਹੁਣ ਆ ਇੱਥੇ ਖਾਲਸਾ ਜੀ ਪਰਸੋਂ ਦੀ ਵਿਚਾਰ ਹੈ। ਸੋ ਖਾਲਸਾ ਜੀ ਦਾਸ ਨੇ ਫੋਨ ਲਾਇਆ ਸੀ, ਜੋ ਸੰਤ ਬਾਬਾ ਅਵਤਾਰ ਸਿੰਘ ਜੀ ਦੇ ਨਾਲ ਰਹਿੰਦੇ ਹਨ, ਗੜਵਈ ਸਿੱਖ, ਤੇ ਉਹ ਬੜੇ ਸਮੇਂ ਦਾ ਮਿਲਣਾ ਸੀ ਤੇ ਵਿਚਾਰ ਕਰਨੀ ਸੀ ਤੇ ਉਹ ਹੋ ਨਹੀਂ ਸੀ ਰਹੀ, ਤੇ ਉਹ ਮਿਲਣ ਵਾਲੇ ਸੀ ਬਾਏ ਸੰਤ ਬਾਬਾ ਅਵਤਾਰ ਸਿੰਘ ਜੀ ਕਿਤੇ ਗਏ ਸਨ। ਤੇ ਪਰਸੋਂ ਫੋਨ ਆਇਆ ਕਿ ਬਾਬਾ ਜੀ ਹੁਣ ਇੱਥੇ ਹਨ ਤੇ ਭਾਈ ਸਾਹਿਬ ਜੀ ਆ ਜਾਓ। ਉਸ ਵੇਲੇ ਦਾਸ ਉੱਥੇ ਗਿਆ। ਇਹ ਖਾਲਸਾ ਜੀ ਰਾਤ ਦੇ ਵੇਲਾ ਸੀ, ਕੁਝ ਅੱਠ ਸਾਢੇ ਅੱਠ ਵਜੇ ਦਾ। ਸੰਤ ਬਾਬਾ ਅਵਤਾਰ ਸਿੰਘ ਜੀ ਜਿੱਥੇ ਆਰਾਮ ਕਰਦੇ ਹਨ ਕਮਰੇ ਦੇ ਵਿੱਚ, ਉੱਥੇ ਖਾਲਸਾ ਜੀ ਅੱਧਾ ਘੰਟਾ ਜਾਂ ਕਹੇ ਪੌਣਾ ਘੰਟਾ ਉੱਥੇ ਬੈਠੇ ਰਹੇ। ਹੁਣ ਇਤਨੀ ਸੰਗਤ ਖੁੱਲ੍ਹੇ ਦਰਸ਼ਨ ਦਿਦਾਰੇ ਵਿਚਾਰਾਂ ਹੁੰਦੀਆਂ ਰਹੀਆਂ ਤੇ ਉਹਨਾਂ ਵਿਚਾਰਾਂ ਦੇ ਵਿੱਚ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਪਰ ਜੇ ਖਾਲਸਾ ਜੀ ਹੁੰਦਾ ਹੈ ਨਾ, ਜਦੋਂ ਅਸੀਂ ਜਾਂਦੇ ਹਾਂ ਦਿਨ ਚੜ੍ਹੇ ਜਾਂ ਹੋਰ ਕਿਤੇ, ਉਹ ਫਿਰ ਜ਼ਿਆਦਾ ਸੰਗਤ ਹੋਣ ਕਰਕੇ ਫਿਰ ਤੋਰੀ ਜਾਂਦੇ ਹਾਂ। ਕਿਤੇ ਕੋਲ ਬੈਠ ਕੇ ਪ੍ਰੇਮ ਲਈਏ, ਕਿਤੇ ਕੋਲ ਬੈਠ ਕੇ ਕੋਈ ਵਿਚਾਰ ਸਰਵਣ ਕਰੀਏ, ਇਸ ਤਰ੍ਹਾਂ ਖਾਲਸਾ ਜੀ ਸੰਗਤ ਹੁੰਦੀ। ਪਰ ਦਰਸ਼ਨ ਕਰਨੇ ਵੀ ਬੜੇ ਲਾਜ਼ਮੀ ਹੁੰਦੇ। ਜੇ ਕਈ ਵਾਰ ਮਨੁੱਖ ਦਰਸ਼ਨ ਹੀ ਕਰ ਲਵੇ ਨਾ ਰੱਬੀ ਰੂਹਾਂ ਦੇ, ਤੇ ਉਹਨਾਂ ਦੇ ਵੀ ਮਨ ਬਦਲ ਜਾਂਦੇ। ਇਸ ਕਰਕੇ ਸਤਿਗੁਰੂ ਜੀ ਆਖਦੇ ਰੱਬੀ ਰੂਹਾਂ ਹੁੰਦੀਆਂ ਸ੍ਰੇਸ਼ਟ ਹੁੰਦੀਆਂ ਤੇ ਖਾਲਸਾ ਜੀ ਪ੍ਰੇਮ ਵੀ ਇਹਨਾਂ ਦਾ ਲੈਣਾ ਚਾਹੀਦਾ ਹੈ। ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਕਿ ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਣ ਹੈ, ਕਿ ਜਿਸ ਵੇਲੇ ਇਹ ਬ੍ਰਹਮ ਲੋਕ ਦੇ ਵਿੱਚ ਚਲੇ ਜਾਣ ਇਹਨਾਂ ਦਾ ਨਰਾਦਰ ਨਹੀਂ ਹੁੰਦਾ, ਫਿਰ ਸਵਰਗ ਦੇ ਵਿੱਚ ਚਲੇ ਜਾਣ ਇਹਨਾਂ ਦਾ ਮਾਨ ਭੰਗ ਨਹੀਂ ਹੁੰਦਾ, ਬਰਕਰਾਰ ਬਣਿਆ ਰਹਿੰਦਾ ਹੈ।
ਸੋਭਾਹੀਣ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖਨ ਹੈ।
ਇੱਥੇ ਖਾਲਸਾ ਜੀ ਇਹ ਛੱਡ ਕਰਕੇ ਨਾ ਸੰਸਾਰ, ਤੇ ਜੇ ਜਾਂ ਇੱਥੇ ਜਮ ਲੋਕ ਪਾਤਾਲ ਲੋਕ ਦੇ ਵਿੱਚ ਵੀ ਸੰਤ ਚਲੇ ਜਾਣ ਤੇ ਖਾਲਸਾ ਜੀ ਸੋਭਾਹੀਣ, ਸੋਭਾ ਤੋਂ ਹੀਣੇ ਨਹੀਂ ਹੁੰਦੇ, ਹਰ ਥਾਂ ਇਹਨਾਂ ਦਾ ਸਤਿਕਾਰ ਹੁੰਦਾ ਏ। ਨਹਿ ਪੋਹੰਤ ਸੰਸਾਰ ਦੁੱਖ ਨ ਹੈ, ਜੋ ਸੰਸਾਰ ਦੇ ਦੁੱਖ ਹੁੰਦੇ ਨਾ, ਮੋਹ ਮਾਇਆ ਹੁੰਦੀ, ਇਹਨਾਂ ਨੂੰ ਭਾਉਂਦੀ ਨਹੀਂ, ਪਹੁੰਦੀ ਨਹੀਂ, ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੋ ਸਕਦਾ। ਜਿਹੜੇ ਸੰਸਾਰ ਦੇ ਜਿਹੜੇ ਸਾਨੂੰ ਦੁੱਖ ਲੱਗੇ ਨਾ, ਇਹਨਾਂ ਨੂੰ ਨਹੀਂ ਲੱਗਦੇ। ਉਹ ਕਿਵੇਂ? ਇੱਕ ਖਾਲਸਾ ਜੀ ਅਸੀਂ ਸਰੀਰਕ ਤੌਰ 'ਤੇ ਦੁਖੀ ਹਾਂ, ਤੇ ਕੋਈ ਮਾਨਸਿਕ ਰੋਗ ਤੇ ਦੁਖੀ ਹਨ। ਦੋ ਤਰ੍ਹਾਂ ਦੇ ਰੋਗ ਮੰਨੇ ਗਏ ਨਾ, ਇੱਕ ਸਰੀਰ ਦੇ ਰੋਗ, ਇੱਕ ਮਨ ਦੇ ਰੋਗ। ਕਈ ਵਾਰ ਸਰੀਰ ਕਰਕੇ ਮਨੁੱਖ ਨਵਾਂ ਨਰੋਆ ਹੁੰਦਾ, ਪਰ ਅੰਦਰੋਂ ਰੋਗੀ ਹੁੰਦਾ, ਉਸ ਨੂੰ ਚਿੰਤਾ ਹੀ ਵੱਢ ਵੱਢ ਖਾਈ ਜਾ ਰਹੀ ਹੈ। ਇਹ ਖਾਲਸਾ ਜੀ ਦੋ ਤਰ੍ਹਾਂ ਦੇ ਇਹ ਰੋਗ ਹੁੰਦੇ। ਜਿਸ ਵੇਲੇ ਮਨੁੱਖ ਵਿਕਾਰਾਂ ਦੇ ਵਿੱਚ ਝੁਲਸ ਜਾਵੇ ਤੇ ਤਾਂ ਵੀ ਦੁਖੀ ਹੁੰਦਾ ਹੈ, ਕਿਉਂਕਿ ਉਹ ਭੋਗਣਾ ਚਾਹੁੰਦਾ, ਉਸ ਨੂੰ ਪ੍ਰਾਪਤ ਨਹੀਂ ਹੁੰਦਾ, ਮਨ ਦੇ ਰੋਗ ਲੱਗੇ ਹੋਏ। ਹੁਣ ਸਰੀਰ ਦੇ ਰੋਗ ਹਨ, ਇਹਨਾਂ ਦੀ ਦਵਾਈ ਤੇ ਲੱਭ ਜਾਵੇਗੀ, ਪਰ ਇੱਥੇ ਖਾਲਸਾ ਜੀ ਮਨ ਦੇ ਰੋਗਾਂ ਦੀ ਦਵਾਈ ਕੋਈ ਨਹੀਂ। ਇਹ ਦਵਾਈ ਮਨ ਦੇ ਰੋਗਾਂ ਦੀ ਕੇਵਲ ਨਾਮ ਹੈ। ਜਿਸ ਵੇਲੇ ਕੋਈ ਵਿਕਾਰ ਆਉਂਦਾ ਹੈ ਨਾ, ਸਾਡੇ ਵਰਗਿਆਂ ਨੂੰ ਲਾ ਲਈਏ ਕਿ ਮਨਮੁਖ ਦਾ ਭਲਾ ਕੀ ਹਾਲ ਹੈ। ਜਦੋਂ ਕੋਈ ਵਿਕਾਰ ਆਉਂਦਾ ਏ, ਉਹ ਉਸ ਦੇ ਦਿਮਾਗ ਦੇ ਵਿੱਚ, ਹਿਰਦੇ ਦੇ ਵਿੱਚ ਆਉਂਦਾ ਤੇ ਉਸ ਨੂੰ ਵੱਡਾ ਬਣਾਈ ਜਾ ਰਿਹਾ ਹੈ, ਸੋਚੀ ਜਾ ਰਿਹਾ, ਸੋਚੀ ਜਾਈ ਰਿਹਾ, ਸੋਚੀ, ਉਹ ਬਾਅਦ ਦੇ ਵਿੱਚ ਦੁਖੀ ਹੁੰਦਾ, ਪਾਪ ਹੋ ਜਾਵੇਗਾ ਉਸ ਦੇ ਕੋਲ। ਤੇ ਜਿਹੜੇ ਸੰਤ ਹੁੰਦੇ ਨਾ, ਇਹਨਾਂ ਦੇ ਮਨ ਦੇ ਵਿੱਚ ਪਹਿਲੀ ਗੱਲ ਵਿਕਾਰ ਵਾਲੀ ਗੱਲ ਤੇ ਆਉਣ ਹੀ ਨਹੀਂ ਦਿੰਦੇ। ਜੇ ਕਲਯੁੱਗ ਨੇ ਥੋੜ੍ਹਾ ਜਿਹਾ ਕਿਣਕਾ ਮਾਤਰ ਹਿਰਦੇ ਦੇ ਵਿੱਚ ਉਹ ਗੱਲ ਪਾਈ ਤੇ ਉਸ ਨੂੰ ਸੋਚਦੇ ਨਹੀਂ, ਉੱਥੇ ਹੀ ਦੱਬ ਕੇ ਤੇ ਪਰਾਂ ਕਰ ਦਿੰਦੇ ਕਿ ਤੇਰੀ ਨਹੀਂ ਗੱਲ ਇੱਥੇ ਹੋਵੇਗੀ, ਇੱਥੇ ਰੱਬ ਦੀ ਗੱਲ ਹੋਵੇਗੀ। ਮਾੜਾ ਵਿਚਾਰ ਮਨ ਦੇ ਵਿੱਚ ਕਿਤੇ ਆਉਣ ਹੀ ਨਹੀਂ ਦਿੰਦੇ। ਸੰਤ ਜਿਹੜੇ ਮਹਾਂਪੁਰਖ ਹੁੰਦੇ ਨਾ, ਮਨ ਦੇ ਵਿੱਚ ਕਿਤੇ ਵਿਚਾਰ ਹੀ ਨਹੀਂ ਆਉਣ ਦਿੰਦੇ। ਤੇ ਜੋ ਮਨਮੁਖ ਹੋਵੇਗਾ ਇਹਨਾਂ ਨੂੰ ਜਨਮ ਦੇਵੇਗਾ। ਇੱਕ ਸੋਚਦਾ ਹੈ, ਦੂਸਰੀ ਮਾੜੀ ਸੋਚ ਸੋਚਦਾ ਹੈ, ਤੀਸਰੀ ਸੋਚਦਾ ਹੈ, ਚੌਥੀ ਸੋਚਦਾ ਹੈ, ਗਾੜੀ ਗਾੜੀ ਜਨਮ ਦੇ ਰਿਹਾ ਹੈ, ਪਰ ਇਹਨਾਂ ਨੂੰ ਖਤਮ ਨਹੀਂ ਕਰਦਾ। ਇਹਨਾਂ ਨੂੰ ਖਾਲਸਾ ਜੀ ਖਤਮ ਕਰੀਏ। ਜੇ ਇੱਕ ਮਨ ਦੇ ਵਿੱਚ ਵਿਚਾਰ ਆਈ ਏ ਮਾੜੀ, ਤੇ ਜੇ ਇਸ ਨੂੰ ਖਤਮ ਨਾ ਕੀਤਾ, ਇਹ ਦੂਸਰੀ ਨੂੰ ਜਨਮ ਦੇਵੇਗੀ, ਤੀਸਰੀ ਨੂੰ ਦੇਵੇਗੀ, ਚੌਥੀ ਨੂੰ ਦੇਵੇਗੀ। ਇੱਕ ਨੂੰ ਤੇ ਸਾਂਭ ਲਵਾਂਗੇ, ਹੁਣ ਇਤਨੀਆਂ ਕਿੱਥੋਂ ਸਾਂਭ ਲਵਾਂਗੇ ਜੇ ਵਿਚਾਰਾਂ ਇੰਨੀਆਂ ਮਨ ਦੇ ਵਿੱਚ ਆ ਜਾਵਣ। ਸੋ ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਹਨ ਕਿ ਇਸ ਸੰਸਾਰ ਦੇ ਵਿੱਚ ਜੋ ਦੁੱਖ ਸਾਨੂੰ ਪਾਉਂਦੇ ਹਨ ਨਾ, ਇਹ ਜੋ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ ਸੰਤ, ਉਹਨਾਂ ਨੂੰ ਇਹ ਦੁੱਖ ਨਹੀਂ ਲੱਗਦੇ।
ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ।
ਗੁਰੂ ਅਰਜਨ ਦੇਵ ਜੀ ਆਖਦੇ ਆ ਕਿ ਗੋਬਿੰਦ ਜੋ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਇਹਨਾਂ ਪਰਮੇਸ਼ਰ, ਉਸ ਦੇ ਨਾਮ ਨੂੰ ਜਪ। ਪਰ ਨਾਮ ਜਪਿਆ ਕਿਵੇਂ ਜਾਵੇਗਾ? ਸਾਧ ਸੰਗ ਹੈ, ਸਾਧੂਆਂ ਦੀ ਸੰਗਤ ਕਰ, ਉਹਨਾਂ ਦੇ ਗੁਰਮੁਖਾਂ ਪਿਆਰਿਆਂ ਦੀ ਸੰਗਤ ਕਰ, ਫਿਰ ਤੈਨੂੰ ਨਾਮ ਦੀ ਦਾਤ ਪ੍ਰਾਪਤ ਹੋਵੇਗੀ ਤੇ ਫਿਰ ਤੂੰ ਨਾਮ ਜਪ ਸਕੇਗਾ, ਉਵੇਂ ਨਹੀਂ ਜਪ ਸਕੇਗਾ। ਜੇ ਖਾਲਸਾ ਜੀ ਦਿਨੇ ਗੁਟਕਾ ਸਾਹਿਬ ਫੜਿਆ ਏ, ਤੇ ਜਿਉਂ ਸਵੇਰ ਤੋਂ ਲੱਗਾ ਏ ਤੇ ਨਿੰਦਕਾਂ ਦੀ ਸੰਗਤ ਕਰੀ ਜਾਵੇ, ਉਹਦਾ ਕੀ ਲਾਭ ਹੈ? ਉਹਦੇ ਕੀ ਰਸ ਆਉਣਾ ਨਾਮ ਦਾ? ਕੋਈ ਰਸ ਨਹੀਂ ਆਵੇਗਾ। ਪਰ ਅਰਦਾਸ ਬੇਨਤੀ ਦੇ ਵਿੱਚ ਆਪ ਜੀ ਕੀ ਪੜ੍ਹਦੇ ਹੋ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਤਿਗੁਰੂ ਜੀ ਆਖਦੇ ਕਿ ਉਹਨਾਂ ਦੇ ਨਾਲ ਮਿਲਾਪ ਕਰੋ ਜਿਨ੍ਹਾਂ ਦੇ ਮਿਲਣ ਦੇ ਨਾਲ ਤੁਹਾਡੇ ਹਿਰਦੇ ਦੇ ਵਿੱਚ ਨਾਮ ਚਿੱਤ ਆਵੇ, ਨਾਮ ਜਪ ਸਕੋ। ਗੁਰੂ ਅਰਜਨ ਦੇਵ ਜੀ ਆਖਦੇ ਗੋਬਿੰਦ ਨਾਮ ਜਪੰਤ, ਉਹ ਪਰਮੇਸ਼ਰ ਦੇ ਨਾਮ ਨੂੰ ਜਪ, ਤੇ ਜਪਿਆ ਕਿਵੇਂ ਜਾਵੇਗਾ? ਮਿਲ ਸਾਧ ਸੰਗ ਹੈ, ਸਾਧੂਆਂ ਦੇ ਸੰਗਤ ਦੇ ਵਿੱਚ ਜਾਣਾ ਕਰ, ਉੱਥੇ ਨਾਮ ਜਪ, ਨਾਨਕ ਸੇ ਪ੍ਰਾਣੀ ਸੁਖ ਬਸਨ ਹੈ। ਤੇ ਜਦੋਂ ਨਾਮ ਜਪੇਗਾ, ਸੰਗਤ ਕਰੇਗਾ, ਤੇਰੇ ਹਿਰਦੇ ਦੇ ਵਿੱਚ ਜੋ ਤੂੰ ਸੁੱਖ ਚਾਹੁੰਦਾ ਹੈ ਉਹ ਵਾਸਾ ਕਰ ਜਾਵਣਗੇ, ਸੁਖੀ ਹੋ ਜਾਵੇਂਗਾ, ਕੋਈ ਦੁੱਖ ਨਹੀਂ ਤੇਰਾ ਰਵੇਗਾ, ਸਾਰੇ ਦੁੱਖ ਕਲੇਸ਼ ਤੇਰੇ ਮਿਟ ਜਾਵਣਗੇ। ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸੋ ਇਸ ਤਰ੍ਹਾਂ ਦੁੱਖਾਂ ਦੀ ਨਿਵਰਤੀ ਹੋਵੇਗੀ। ਸੋ ਇਸ ਤੋਂ ਅੱਗੇ ਆਪ ਜੀ ਕੱਲ੍ਹ ਕਥਾ ਵਿਚਾਰ ਦੇ ਵਿੱਚ ਸਰਵਣ ਕਰੋਗੇ। ਹੋਈਆਂ ਭੁੱਲਾਂ ਦੀ ਮਾਫੀ, ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਲੇਖੈ ਕਤ ਹੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਨਹਿ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ। ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ। ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।